ਕੀ ਕੈਨੇਡਾ ਦੇ ਟਰੱਕ ਡਰਾਈਵਰ ਵਾਕਈ ਤਨਖਾਹ ਚੋਰੀ ਦਾ ਹੋਏ ਸ਼ਿਕਾਰ? ਅਧੂਰੀ ਤਨਖਾਹ, ਅਧੂਰੀ ਸੁਰੱਖਿਆ, ਟਰੱਕਿੰਗ ਸੈਕਟਰ ਦਾ ਕੌੜਾ ਸੱਚ। ਕੀ ਕੈਨੇਡਾ ਦੇ ਟਰੱਕ ਡਰਾਈਵਰਾਂ ਨੂੰ ਕਦੇ ਪੂਰਾ ਮਿਲੇਗਾ ਨਿਆਂ? ਤਨਖਾਹ ਚੋਰੀ ਤੇ ਵੱਡਾ ਖੁਲਾਸਾ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ। ਕੈਨੇਡਾ ਵਿੱਚ ਲੰਬੇ ਰੂਟਾਂ ਤੇ ਟਰੱਕ ਚਲਾਉਣ ਵਾਲੇ ਹਜ਼ਾਰਾਂ ਡਰਾਈਵਰ ਅੱਜ ਵੀ ਤਨਖਾਹ ਚੋਰੀ ਅਤੇ ਖਰਾਬ ਕੰਮ ਦੀਆਂ ਸਥਿਤੀਆਂ ਦਾ ਸਾਹਮਣਾ ਕਰ ਰਹੇ ਨੇ। ਇੱਕ ਨਵੇਂ ਸਰਵੇਖਣ ਮੁਤਾਬਕ ਕਰੀਬ ਸੱਤਰ ਫੀਸਦੀ ਲੌਂਗ ਹਾਲ ਟਰੱਕ ਡਰਾਈਵਰਾਂ ਨੇ ਕਬੂਲਿਆ ਹੈ ਕਿ ਉਹਨਾਂ ਨੂੰ ਆਪਣੇ ਕੰਮ ਦੇ ਪੂਰੇ ਪੈਸੇ ਨਹੀਂ ਮਿਲੇ ਜਾਂ ਉਹਨਾਂ ਦੀ ਤਨਖਾਹ 'ਚ ਗਲਤ ਤਰੀਕੇ ਨਾਲ ਕਟੌਤੀਆਂ ਕੀਤੀਆਂ ਗਈਆਂ ਨੇ। ਇਹ ਸਰਵੇਖਣ ਕੈਨੇਡਾ ਭਰ ਤੋਂ ਚਾਰ ਸੌ ਤੋਂ ਵੱਧ ਟਰੱਕ ਡਰਾਈਵਰਾਂ ਨਾਲ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਨੇ ਘਟਦੀਆਂ ਮਜ਼ਦੂਰੀਆਂ, ਬਿਨਾਂ ਭੁਗਤਾਨ ਘੰਟਿਆਂ, ਗੈਰ ਕਾਨੂੰਨੀ ਕਟੌਤੀਆਂ, ਕਰਮਚਾਰੀਆਂ ਦੀ ਗਲਤ ਸ਼੍ਰੇਣੀਕਰਨ ਅਤੇ ਸੁਰੱਖਿਆ ਨਾਲ ਜੁੜੀਆਂ ਗੰਭੀਰ ਖਾਮੀਆਂ ਬਾਰੇ ਆਪਣੀ ਚਿੰਤਾ ਜਤਾਈ ਹੈ। ਇਹ ਅਧਿਐਨ ਟੋਰਾਂਟੋ ਸਥਿਤ ਪਾਰਕਡੇਲ ਕਮਿਊਨਿਟੀ ਲੀਗਲ ਸਰਵਿਸਿਜ਼, ਬਰੈਂਪਟਨ ਆਧਾਰਿਤ Labour Community Services of Peel ਅਤੇ ਟਰੱਕ ਡਰਾਈਵਰਾਂ ਦੀਆਂ ਦੋ ਅਧਿਕਾਰ ਸੰਸਥਾਵਾਂ ਵੱਲੋਂ ਮਿਲ ਕੇ ਤਿਆਰ ਕੀਤਾ ਗਿਆ ਤੇ ਰਿਪੋਰਟ ਵਿੱਚ ਉਹ ਡਰਾਈਵਰ ਸ਼ਾਮਲ ਨੇ ਜੋ ਕੈਨੇਡਾ ਤੇ ਉੱਤਰੀ ਅਮਰੀਕਾ ਵਿੱਚ ਸੂਬਿਆਂ ਤੇ ਰਾਜਾਂ ਵਿਚਕਾਰ ਟਰੱਕ ਚਲਾਉਂਦੇ ਨੇ, ਨਾਲ ਹੀ ਉਹ ਵੀ ਜੋ ਸਿਰਫ ਆਪਣੇ ਸੂਬੇ ਦੇ ਅੰਦਰ ਕੰਮ ਕਰਦੇ ਨੇ। ਸਰਵੇਖਣ ਮੁਤਾਬਕ ਸੂਬਾਈ ਤੌਰ ਤੇ ਨਿਯੰਤਰਿਤ ਡਰਾਈਵਰਾਂ ਵਿੱਚ ਤਨਖਾਹ ਚੋਰੀ ਦੀ ਦਰ ਲਗਭਗ ਬਾਹਠ ਫੀਸਦੀ ਗਈ- ਰਹੀ ਹੈ ਅਤੇ ਜੋ ਲੌਂਗ ਹਾਲ ਡਰਾਈਵਰਾਂ ਨਾਲੋਂ ਕੁਝ ਘੱਟ ਹੈ। ਇਸ ਦੇ ਬਾਵਜੂਦ ਮਾਹਿਰਾਂ ਦਾ ਕਹਿਣਾ ਹੈ ਕਿ ਇਹ ਅੰਕੜਾ ਵੀ ਕਾਫੀ ਚਿੰਤਾਜਨਕ ਹੈ। ਰਿਪੋਰਟਾਂ ਮੁਤਾਬਕ ਲੌਂਗ ਹਾਲ ਟਰੱਕਿੰਗ ਫੈਡਰਲ ਤੌਰ ਤੇ ਨਿਯੰਤਰਿਤ ਖੇਤਰ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਫੈਡਰਲ ਲੇਬਰ ਕੋਡ ਦੀਆਂ ਪਚਾਸੀ ਫੀਸਦੀ ਉਲੰਘਣਾ ਟਰੱਕਿੰਗ ਕੰਪਨੀਆਂ ਵੱਲੋਂ ਕੀਤੀਆਂ ਗਈਆਂ ਨੇ, ਜਦਕਿ ਇਹ ਖੇਤਰ ਕੁੱਲ ਫੈਡਰਲ ਰੁਜ਼ਗਾਰ ਦਾ ਸਿਰਫ ਸਤਾਰਾਂ ਫੀਸਦੀ ਹੈ। ਸਰਵੇਖਣ ਵਿੱਚ ਸਾਹਮਣੇ ਆਇਆ ਹੈ ਕਿ ਜਿਨ੍ਹਾਂ ਡਰਾਈਵਰਾਂ ਨਾਲ ਤਨਖਾਹ ਚੋਰੀ ਹੋਈ ਹੈ, ਉਹਨਾਂ ਨੂੰ ਔਸਤਨ ਦਸ ਹਜ਼ਾਰ ਡਾਲਰ ਤੱਕ ਦੀ ਕਮਾਈ ਨਹੀਂ ਮਿਲੀ। ਤਨਖਾਹ ਚੋਰੀ ਵਿੱਚ ਘੱਟੋ-ਘੱਟ ਮਜ਼ਦੂਰੀ, ਛੁੱਟੀ ਭੁਗਤਾਨ ਅਤੇ ਓਵਰਟਾਈਮ ਅਤੇ ਹੋਰ ਕਾਨੂੰਨੀ ਹੱਕਾਂ ਦੀ ਰਕਮ ਨਾ ਦੇਣਾ ਸ਼ਾਮਲ ਹੈ। Labour Community Services of Peel ਨਾਲ ਜੁੜੀ ਨਵੀਂ ਔਜਲਾ ਨੇ ਦੱਸਿਆ ਹੈ ਕਿ ਜਦੋਂ ਡਰਾਈਵਰ ਫੈਡਰਲ ਸਰਕਾਰ ਕੋਲ ਸ਼ਿਕਾਇਤ ਦਰਜ ਕਰਵਾਉਂਦੇ ਨੇ ਤਾਂ ਕਈ ਵਾਰ ਇੱਕ ਸਾਲ ਜਾਂ ਉਸ ਤੋਂ ਵੀ ਵੱਧ ਸਮਾਂ ਲੱਗ ਜਾਂਦਾ ਹੈ ਕਿਸੇ ਲੇਬਰ ਅਧਿਕਾਰੀ ਦੀ ਨਿਯੁਕਤੀ ਲਈ। ਇਸ ਦੇਰੀ ਕਾਰਨ ਕਈ ਮਾਮਲਿਆਂ ਵਿੱਚ ਕੰਪਨੀਆਂ ਬੰਦ ਹੋ ਜਾਂਦੀਆਂ ਨੇ, ਜਿਸ ਨਾਲ ਡਰਾਈਵਰਾਂ ਲਈ ਆਪਣੀ ਬਕਾਇਆ ਤਨਖਾਹ ਵਾਪਸ ਲੈਣਾ ਮੁਸ਼ਕਲ ਹੋ ਜਾਂਦਾ ਹੈ। ਸਰਵੇਖਣ ਨੇ ਇਹ ਵੀ ਖੋਲ੍ਹਿਆ ਹੈ ਕਿ ਪੈਂਹਠ ਫੀਸਦੀ ਤੋਂ ਵੱਧ ਡਰਾਈਵਰਾਂ ਨੂੰ ਕਰਮਚਾਰੀ ਦੀ ਬਜਾਏ ਇੰਡੀਪੈਂਡੈਂਟ ਕੰਟਰੈਕਟਰ ਵਜੋਂ ਦਰਜ ਕੀਤਾ ਗਿਆ। ਇਸ ਨਾਲ ਕੰਪਨੀਆਂ ਟੈਕਸ ਅਤੇ ਹੋਰ ਖਰਚਿਆਂ ਤੋਂ ਬਚ ਜਾਂਦੀਆਂ ਨੇ, ਜਦਕਿ ਡਰਾਈਵਰ ਛੁੱਟੀ ਭੁਗਤਾਨ, ਸੇਵਰੈਂਸ ਅਤੇ ਹੋਰ ਕਾਨੂੰਨੀ ਫਾਇਦਿਆਂ ਤੋਂ ਵੰਚਿਤ ਰਹਿੰਦੇ ਨੇ। ਕੈਨੇਡਾ ਸਰਕਾਰ ਨੇ ਦੋ ਹਜ਼ਾਰ ਇੱਕੀ ਵਿੱਚ ਇਸ ਤਰ੍ਹਾਂ ਦੀ ਗਲਤ ਸ਼੍ਰੇਣੀਕਰਨ ਤੇ ਰੋਕ ਲਗਾਉਣ ਲਈ ਕਾਨੂੰਨ ਸਖਤ ਕੀਤੇ ਨੇ। ਡਰਾਈਵਰਾਂ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਦੀ ਤਨਖਾਹ 'ਚ ਅਕਸਰ ਬਿਨਾਂ ਮਨਜ਼ੂਰੀ ਕਟੌਤੀਆਂ ਕੀਤੀਆਂ ਗਈਆਂ ਨੇ ਕਟੌਤੀਆਂ ਕੀਤੀਆਂ ਜਾਂਦੀਆਂ ਨੇ ਅਤੇ ਜਿਵੇਂ ਕਿ ਡੈਮੇਜ ਡਿਪੋਜ਼ਿਟ ਜਾਂ ਮਕੈਨੀਕਲ ਮੁਰੰਮਤ ਦੇ ਖਰਚੇ। ਲਗਭਗ ਚਾਲੀ ਫੀਸਦੀ ਡਰਾਈਵਰਾਂ ਨੇ ਕਿਹਾ ਹੈ ਕਿ ਉਹਨਾਂ ਨਾਲ ਐਸੀ ਇਹੋ ਜਿਹੀ ਕਟੌਤੀਆਂ ਹੋਈਆਂ ਨੇ ਅਤੇ ਜਿਨ੍ਹਾਂ ਨਾਲ ਉਹ ਸਹਿਮਤ ਨਹੀਂ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਡਰਾਈਵਰਾਂ ਨੂੰ ਸਿਰਫ ਚਲਾਏ ਗਏ ਮੀਲਾਂ ਜਾਂ ਘੰਟਿਆਂ ਲਈ ਹੀ ਭੁਗਤਾਨ ਮਿਲਦਾ ਹੈ। ਬਾਰਡਰ ਤੇ ਉਡੀਕ, ਲੋਡਿੰਗ, ਅਨਲੋਡਿੰਗ ਅਤੇ ਟਰੱਕ ਦੀ ਮੁਰੰਮਤ ਲਈ ਲੱਗਣ ਵਾਲਾ ਸਮਾਂ ਅਕਸਰ ਬਿਨਾਂ ਭੁਗਤਾਨ ਦੇ ਰਹਿ ਜਾਂਦਾ ਹੈ। G T A ਖੇਤਰ ਦੇ ਟਰੱਕ ਡਰਾਈਵਰ ਨਵਦੀਪ ਨੇ ਇਸ ਹਾਲਤ ਨੂੰ ਬਹੁਤ ਨਿਰਾਸ਼ਾਜਨਕ ਕਰਾਰ ਦਿੱਤਾ ਹੈ ਅਤੇ ਸਰਵੇਖਣ ਮੁਤਾਬਕ ਉਨੱਤੀ ਫੀਸਦੀ ਡਰਾਈਵਰਾਂ ਨੇ ਕਿਹਾ ਹੈ ਕਿ ਉਹਨਾਂ ਤੇ ਸੜਕ ਤੇ ਖਤਰਾ ਮੋਲ ਲੈਣ ਦਾ ਦਬਾਅ ਬਣਾਇਆ ਜਾਂਦਾ ਹੈ, ਜਦਕਿ ਸੱਠ ਫੀਸਦੀ ਨੇ ਮੰਨਿਆ ਹੈ ਕਿ ਉਹ ਅਕਸਰ ਠੀਕ ਤਰ੍ਹਾਂ ਨਾਲ ਮੁਰੰਮਤ ਨਾ ਕੀਤੇ ਟਰੱਕ ਚਲਾਉਂਦੇ ਨੇ, ਜੋ ਸੜਕ ਸੁਰੱਖਿਆ ਲਈ ਵੱਡਾ ਖਤਰਾ ਹੈ। ਕੈਨੇਡਾ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਉਹ ਟਰੱਕਿੰਗ ਖੇਤਰ ਵਿੱਚ ਗਲਤ ਸ਼੍ਰੇਣੀਕਰਨ ਅਤੇ ਤਨਖਾਹ ਚੋਰੀ ਖਿਲਾਫ ਕਾਰਵਾਈ ਕਰ ਰਹੀ ਹੈ। ਸਰਕਾਰ ਵੱਲੋਂ ਕੈਨੇਡਾ ਰੈਵਨਿਊ ਏਜੰਸੀ ਨੂੰ ਅਗਲੇ ਚਾਰ ਸਾਲਾਂ ਲਈ ਸਤੱਤਰ ਮਿਲੀਅਨ ਡਾਲਰ ਦੇਣ ਦਾ ਐਲਾਨ ਵੀ ਕੀਤਾ ਗਿਆ ਹੈ, ਤਾਂ ਜੋ ਕਾਨੂੰਨਾਂ ਦੀ ਸਖਤੀ ਨਾਲ ਲਾਗੂ ਅਮਲੀ ਹੋ ਸਕੇ। ਅਤੇ ਰਿਪੋਰਟਾਂ ਮੁਤਾਬਕ ਨਤੀਜਾ ਇਹ ਹੈ ਕਿ ਟਰੱਕਿੰਗ ਉਦਯੋਗ ਵਿੱਚ ਕੰਮ ਦੀਆਂ ਸਥਿਤੀਆਂ ਸੁਧਾਰਨ ਲਈ ਫੈਡਰਲ ਤੌਰ ਤੇ ਨਿਯੰਤਰਿਤ ਤਨਖਾਹ ਦਰਾਂ, ਤੇਜ਼ ਨਿਆਂ ਪ੍ਰਤੀਕਿਰਿਆ ਅਤੇ ਨਿਯਮਾਂ ਦੀ ਕੜੀ ਨਿਗਰਾਨੀ ਬਹੁਤ ਹੀ ਜ਼ਰੂਰੀ ਹੈ, ਨਹੀਂ ਤਾਂ ਡਰਾਈਵਰਾਂ ਦਾ ਸ਼ੋਸ਼ਣ ਜਾਰੀ ਰਹੇਗਾ। ਇਸੇ ਤਰ੍ਹਾਂ ਦੀ ਵੀਡੀਓਜ਼ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।